ਹਾਂਜੀ ਦੋਸਤੋ, ਗੁਰਪਿਆਰ ਸਿੰਘ Bhullar Dairy Farm YouTube channel ਤੇ Bhullar Dairy Farm Facebook ਦੇ ਉੱਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਸਹੀ ਫੀਡ ਪਾਈ ਦਾ ਰਿਜ਼ਲਟ ਤੁਹਾਡੇ ਸਾਹਮਣੇ ਦਿਖਾ ਰਿਹਾ। ਆਹ ਦੇਖੋ, ਆਹ ਕੱਟੀ ਆਪਣੀ ਅੱਜ 19 ਮਹੀਨੇ ਦੀ ਹੋਈ ਆ। ਆਹ ਤੁਸੀਂ ਆਪ ਦੇਖ ਸਕਦੇ ਹੋ, ਅੱਜ AI ਵਾਸਤੇ ਤਿਆਰ ਹੋ ਗਈ। ਆਹ ਦੇਖ ਸਕਦੇ ਹੋ, ਫੁੱਟਣੀ ਸ਼ੁਰੂ ਹੋ ਗਈ ਇਹ। ਗੱਲ ਕਰ ਵੀ ਆਪਾਂ ਇਸ ਕੱਟੀ ਨੂੰ ਆਪਾਂ AI 2 ਸਾਲ ਤੋਂ ਪਹਿਲਾਂ ਨਹੀਂ ਕਰਵਾਉਂਦੇ, ਕਿਉਂਕਿ ਜੇ ਹੁਣ AI ਕਰਾਉਂਦੇ ਹਾਂ ਤਾਂ ਇਹ ਅੱਗੇ ਇਹਨੇ ਦੁੱਧ ਦੀ ਪ੍ਰੋਟੈਕਸ਼ਨ ਨਹੀਂ ਦੇਣੀ। ਦੋਸਤੋ, ਇਹਨੂੰ ਆਪਾਂ ਜਿਹੜੀ ਫੀਡ ਪਾਈ ਆ ਛੋਟੀ ਹੁੰਦੀ ਤੋਂ ਲੈ ਕੇ ਹੁਣ ਤੱਕ, ਬਸ 1 ਕਿਲੋ ਲੇਟੀ ਤੇ ਨਾਲ ਥੋੜ੍ਹਾ ਬਹੁਤਾ ਸਾਇਲੇਜ 4-5 ਕਿਲੋ ਦਿਨ ਦਾ। ਤੇ ਹੁਣ ਇਹਨੂੰ ਸਟਾਰਟ ਕੀਤਾ ਸੀ ਆਪਾਂ ਨੇ ਵੜੇਵਿਆਂ ਦੀ ਖਲ ਤੇ ਬੱਕਲੀਆਂ, ਤੇ ਆਪਾਂ ਨੇ ਨਾਲ ਥੋੜ੍ਹਾ ਬਹੁਤਾ ਮਿਨਰਲ ਮਿਕਸਚਰ ਸਟਾਰਟ ਕੀਤਾ ਸੀ, ਜੋ ਕਿ ਬੋਵੀਵਿਨ ਅਲਟਰਾ ਸੀ। ਤੇ ਉਸ ਦੇ ਨਾਲ ਨਾਲ ਦੇਖੋ, ਹੁਣ ਇਹ ਆਪਣੇ ਆਪ ਹੀਟ 'ਚ ਆ ਗਈ ਜੀ। ਕਰਵਾਉਣੀ ਹੋਏ ਤਾਂ AI ਆਪਾਂ ਇੱਕ ਦੋ ਦਿਨਾਂ ਵਿੱਚ ਕਰਵਾ ਸਕਦੇ ਸੀ। ਆਖਰ ਆਪਾਂ ਨਹੀਂ ਇਹਨੂੰ AI ਕਰਵਾਵਾਂਗੇ। ਤੇ ਆਹ ਤੁਸੀਂ ਹੁਣ ਦੇਖ ਸਕਦੇ ਹੋ ਆਪਣੀਆਂ ਤਿੰਨੇ। ਤੇ ਆਹ ਖੜ੍ਹੀ ਆ ਆਪਣੀ M466 ਵਾਲੀ ਕੱਟੀ। ਗਰਮੀ ਦੇ ਕਾਰਨ ਥੋੜ੍ਹੀਆਂ ਥੋੜ੍ਹੀਆਂ ਚਿਚੜੀਆਂ ਜ਼ਰੂਰ ਆ ਜਾਂਦੀਆਂ ਨੇ। ਤੁਸੀਂ ਸਿੰਗਾਂ ਦੀ ਵੀ ਗਰੋਥ ਦੇਖ ਸਕਦੇ ਹੋ, ਥੱਲੇ ਦੀ ਵੀ ਦੇਖੋ ਤੁਸੀਂ। M466 ਦੀ ਕੱਟੀ ਦਾ ਦੇਖੋ, ਥੱਲੇ ਰਿਜ਼ਲਟ ਦੇਖੋ, ਥਣ ਦੇਖੋ ਇਹਦੇ ਜਮਾਂ ਬਿਲਕੁਲ ਵੱਖਰੇ ਵੱਖਰੇ ਨੇ। ਪੂਛੋਂ ਛੋਟੀ ਆ ਜੀ। ਬਸ M466 ਦੇ ਬੱਚਿਆਂ 'ਚ ਇੱਕ ਖਾਸੀਅਤ ਆਉਂਦੀ ਆ, ਬੇਲ ਦੀ ਲੰਬਾਈ ਆ ਜੋ ਠੀਕ ਆ, ਤੇ ਇਹਦੀ ਗਰਦਨ ਦੀ ਲੰਬਾਈ ਬਹੁਤ ਜ਼ਿਆਦਾ ਆਉਂਦੀ ਆ। ਤੁਸੀਂ ਗਰਦਨ ਦੀ ਲੰਬਾਈ ਦੇਖ ਸਕਦੇ ਹੋ, ਇਸ ਕੱਟੀ ਨਾਲੋਂ ਵੀ ਜ਼ਿਆਦਾ ਲੰਬਾਈ ਆ। ਇਸੇ ਕਰਕੇ ਆਪਾਂ ਕਹਿੰਦੇ ਹੁੰਦੇ ਆ ਵੀਰੋ, ਕੋਈ ਵੀ ਸੀਮਨ ਭਰਾਉਣਾ ਸੋਚ ਸਮਝ ਕੇ ਭਰਾਓ। ਇਹ ਨਹੀਂ ਪਤਾ ਵੀ 30 ਰੁਪਏ ਵਾਲਾ ਸੀਮਨ ਵੀ ਮਹਿੰਗੇ ਤੋਂ ਮਹਿੰਗੇ ਸੀਮਨ ਨੂੰ ਮਾਤ ਦੇ ਦਿੰਦਾ। ਹੁਣ ਤੁਸੀਂ ਆਪ ਦੇਖ ਸਕਦੇ ਹੋ, ਇਹ ST 736 ਦੀ ਕੱਟੀ ਆ, ਉਹ M466 ਦਾ, ਉਹ M127 ਦਾ, ਤੇ ਉਹ ਆਪਣੀ ਆ ਜਿਹੜੀ ਰੁਸਤਮ ਹਿੰਦ ਵਾਲੀ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।